ਪੱਤਰਕਾਰ ਏਕਤਾ ਜਿੰਦਾਬਾਦ! ਪੱਤਰਕਾਰ ਏਕਤਾ ਜਿੰਦਾਬਾਦ! ਪੱਤਰਕਾਰ ਏਕਤਾ ਜਿੰਦਾਬਾਦ!
ਉਹੀ ਆ ਹੁਣ ਵੀ।
ਐ ਐ ਪਿੱਛੇ ਹੋ
ਐ ਨੂੰ ਖੋਲੋ, ਐ ਨੂੰ ਖੋਲੋ, ਚਲੋ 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 ਕਰ ਲਓ।
ਉਹ ਵੀ ਆਏ ਹੋਏ ਇੱਥੇ। ਆ ਦੇਖੋ, ਅਰੈਸਟ ਕਰਾ ਕੇ ਉਹਨਾਂ ਦੇ ਚੱਕੇ ਬਣਵਾ ਕੇ ਆ ਬਲਕਾਰ ਅੱਜ ਮਜ਼ਦੂਰ ਆਗੂ ਦੇ ਝੂਠੇ ਪਰਚੇ ਦਰਜ ਹੋ ਗਏ, ਉਹਦਾ ਪੁਤਲਾ ਸਾੜਿਆ ਗਿਆ ਹੈਗਾ। ਇਹ ਤੁਹਾਡੇ ਕੰਨੇ ਕਹਿਰੇ ਦੀ ਮਿਸਾਲ ਨਹੀਂ ਹੈ।
ਸਰਕਾਰ ਅਕਸਰ ਇਹੋ ਜਿਹੇ ਦਬਾਅ ਪਾਉਂਦੀ ਹੁੰਦੀ ਹੈ, ਜਿਹੜੇ ਪੱਤਰਕਾਰੀ ਕਰਦੇ ਆ ਔਰ ਸਹੀ ਪੱਤਰਕਾਰੀ ਕਰਦੇ ਆ, ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਪਰਚੇ ਹੁੰਦੇ। ਪਰਚਿਆਂ ਨਾਲ ਕੁਝ ਨਹੀਂ ਹੁੰਦਾ, ਪਰ ਸਰਕਾਰ ਜਿਹੜੀ ਜਿਹੜੀ ਇਹ ਸਰਕਾਰ ਜਾਂ ਜਿਹੜੀ ਆਮ ਆਦਮੀ ਪਾਰਟੀ ਗੱਲਾਂ ਕਰਦੀ ਸੀ ਵੀ ਅਸੀਂ ਜਿਹੜੇ ਆ ਵੀ ਸਹੀ ਕੰਮ ਕਰਾਂਗੇ, ਮੀਡੀਆ ਦੇ ਨਾਲ ਰਵਾਂਗੇ, ਤੇ ਅੱਜ ਬਿਲਕੁਲ ਠੀਕ ਪਿਛਲੀ ਸਰਕਾਰਾਂ ਤੋਂ ਵੀ ਵੱਧ ਪੱਤਰਕਾਰਤਾ ਤੇ ਪੱਤਰਕਾਰਾਂ ਦੇ ਖਿਲਾਫ ਇਹ ਕਾਰਵਾਈਆਂ ਕਰ ਰਹੇ ਆ, ਜਿਹੜੀ ਬਹੁਤ ਹੀ ਨਿੰਦਣਯੋਗ ਘਟਨਾ ਹੈ ਔਰ ਇਹ ਤੁਰੰਤ ਪਰਚਾ ਇਹ ਰੱਦ ਕੀਤਾ ਜਾਣਾ ਚਾਹੀਦਾ ਔਰ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਨਹੀਂ ਕਰਨੀ ਚਾਹੀਦੀ, ਇਹ ਗਲਤ ਹੈ। ਲੋਕਤੰਤਰ ਦੇ ਵਿੱਚ ਚੌਥਾ ਸਤੰਭ ਜਿਹੜਾ ਹੈ ਪੱਤਰਕਾਰ ਮੀਡੀਆ ਹੈ ਤੇ ਮੀਡੀਆ ਦੇ ਖਿਲਾਫ ਇਹ ਕਾਰਵਾਈਆਂ ਜਿਹੜੀਆਂ ਬਹੁਤ ਹੀ ਨਿੰਦਣਯੋਗ।
ਜਿਹੜਾ ਅਮ, ਆਪਣੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਪਰਚਾ ਹੋਇਆ ਹੈ, ਅਸੀਂ ਸਾਰੇ ਕੋਟਕਪੂਰਾ ਪ੍ਰੈਸ ਕਲੱਬ ਵੱਲੋਂ ਵੀ ਇਸ ਦੀ ਨਿਖੇਧੀ ਕਰਦੇ ਹਾਂ ਔਰ ਇਦਾਂ ਦੀਆਂ ਧੱਕੇਸ਼ਾਹੀਆਂ ਕਦੇ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ, ਕਿਉਂਕਿ ਪ੍ਰੈਸ ਹੈ, ਉਹਨੇ ਤਾਂ ਆਪਦੀਆਂ ਗੱਲਾਂ ਰੱਖਣੀਆਂ। ਜੋ ਲੋਕੀ ਸਾਨੂੰ ਕੁਝ ਦਿੰਦੇ ਆ ਜਾਂ ਸਾਨੂੰ ਕੀ ਪਤਾ ਲੱਗਦਾ ਹੈ, ਤਾਂ ਇਹ ਪ੍ਰੈਸ 'ਚ ਇਹ ਸਾਰਾ ਲੋਕਾਂ ਸਾਹਮਣੇ ਗੱਲ ਆਉਂਦੀ ਹੈ, ਪਰ ਉਹਦੇ ਬਦਲੇ ਆਪਾਂ ਜੇ ਪ੍ਰੈਸ ਨੂੰ ਦਬਾਉਣ ਦੀ ਕੋਸ਼ਿਸ਼ ਕਰੀਏ ਤਾਂ ਇਹ ਗਲਤ ਹੈ। ਇਸ ਕਰਕੇ ਆਪਾਂ ਸਾਰੇ ਇਕੱਠੇ ਹਾਂ, ਰਲ ਮਿਲ ਕੇ ਹਾਂ। ਜੇ ਕੋਈ ਗਲਤ ਹੈ ਤਾਂ ਉਹਨੂੰ ਗਲਤ ਕਵਾਂਗੇ। ਇਸ ਲਈ ਅਸੀਂ ਮਤਲਬ ਰਲ ਮਿਲ ਕੇ ਚੱਲਾਂਗੇ।